ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਸੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, SHO ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਜਾਂਚ ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਇਹਦਾ ਆਇਆ ਸਾਨੂੰ 20 ਕੁ ਮਿੰਟ ਪਹਿਲਾਂ ਆਇਆ ਸੀ।
ਤੁਸੀਂ PCR ਮੁਲਾਜ਼ਮ ਆ ਜੀ?
ਹਾਂਜੀ, PCR। ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਸੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, SHO ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਜਾਂਚ ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਇਹਦਾ ਆਇਆ ਸਾਨੂੰ 20 ਕੁ ਮਿੰਟ ਪਹਿਲਾਂ ਆਇਆ ਸੀ।
ਤੁਸੀਂ PCR ਮੁਲਾਜ਼ਮ ਆ ਜੀ?
ਹਾਂਜੀ, PCR। ਤੇ ਆ ਕੇ ਦੇਖਿਆ ਤੇ ਵੀ ਇੱਥੇ ਉਹਦੇ ਸਿਰ ਤੇ ਖੂਨ ਚੱਲ ਰਿਹਾ ਸੀ।
ਹਾਂਜੀ।
ਉੱਚ ਅਧਿਕਾਰੀ ਅਫਸਰਾਂ ਨੂੰ ਦੱਸ ਦਿੱਤਾ, SHO ਸਾਹਿਬ ਪਹੁੰਚ ਰਹੇ ਆ ਮੌਕੇ ਤੇ, ਡਿਪਟੀ ਸਾਹਿਬ ਆ ਰਹੇ ਆ।
ਅੱਛਾ, ਕੀ ਲੱਗ ਰਿਹਾ ਤੁਹਾਨੂੰ ਦੇਖਣੇ ਮੈਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਵੀਆਂ ਨੌਜਵਾਨ ਦੇ?
ਜਾਂਚ ਕਰੂਗੇ ਹੁਣ ਜੀ, ਅਫਸਰ ਆ ਰਹੇ ਆ ਮੌਕੇ ਤੇ।
ਹਾਂ, ਇਹ ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ ਜੀ ਇਹਦਾ?
ਇਹਦਾ ਆਇਆ ਸਾਨੂੰ 20 ਕੁ ਮਿੰਟ ਪਹਿਲਾਂ ਆਇਆ ਸੀ।
ਤੁਸੀਂ PCR ਮੁਲਾਜ਼ਮ ਆ ਜੀ?
ਹਾਂਜੀ, PCR।